Punjab ਦੇ ਵਿੱਚ ਲਗਾਤਾਰ ਕਾਨੂੰਨ ਵਿਵਸਥਾ ਘੇਰੇ ਦੇ ਵਿੱਚ ਨਜ਼ਰ ਆਉਂਦੀ ਹੈ ਤੇ ਤਾਜ਼ਾ ਤਸਵੀਰਾਂ ਪਟਿਆਲਾ ਤੋਂ ਸਾਹਮਣੇ ਆਈਆਂ, ਜਿੱਥੇ ਕੁਝ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਗੱਡੀਆਂ ਦੀ ਭੰਨਤੋੜ ਕੀਤੀ ਗਈ, ਗੁੰਡਾਗਰਦੀ ਦਾ ਸ਼ਰੇਆਮ ਨੰਗਾ ਨਾਚ ਦੇਖਣ ਨੂੰ ਮਿਲਿਆ। ਹੁਣ ਇਸ ਘਟਨਾ ਤੋਂ ਬਾਅਦ ਪਟਿਆਲਾ ਸ਼ਹਿਰ ਦੇ ਵਿੱਚ ਸਹਿਮ ਦਾ ਮਾਹੌਲ ਹੈ। ਦੱਸ ਦਈਏ ਕਿ ਤਿੰਨ ਮੋਟਰਸਾਈਕਲ ਤੇ ਕੁਝ ਪੰਜ ਤੋਂ ਸੱਤ ਨੌਜਵਾਨ ਸਵਾਰ ਹੋ ਕੇ ਆਉਂਦੇ ਨੇ, ਗੱਡੀਆਂ ਦੀ ਭੰਨਤੋੜ ਕਰਦੇ ਨੇ। ਗੱਡੀ ਦੀ ਭੰਨਤੋੜ ਕਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਇਸ ਘਟਨਾ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਤੇ ਵੀ ਸਵਾਲ ਚੁੱਕੇ ਜਾ ਰਹੇ ਨੇ। ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਾਨੂੰਨ ਵਿਵਸਥਾ ਕਿਸੇ ਦੇ ਹੱਥ ਦੇ ਵਿੱਚ ਵੀ ਨਹੀਂ ਹੈ, ਪੁਲਿਸ ਵੀ ਇਸ ਦੇ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੀ। ਹਾਲਾਂਕਿ ਜਦੋਂ ਇਹ ਮਾਮਲਾ ਪੁਲਿਸ ਕੋਲ ਪਹੁੰਚਿਆ ਤਾਂ ਪੁਲਿਸ ਨੇ ਦੱਸਿਆ ਹੈ ਕਿ ਮਾਮਲਾ ਐਫ ਆਈ ਆਰ ਉਹਨਾਂ ਨੌਜਵਾਨਾਂ ਤੇ ਦਰਜ ਕਰ ਲਈ ਗਈ ਹੈ, ਅਣਪਛਾਤੇ ਵਿਅਕਤੀਆਂ ਖਿਲਾਫ ਇਹ ਐਫ ਆਈ ਆਰ ਦਰਜ ਹੋਈ ਹੈ। ਹਾਲਾਂਕਿ ਜਦੋਂ ਵੀ ਕੋਈ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਲਗਾਤਾਰ ਪੁਲਿਸ ਦੇ ਉੱਪਰ ਸਵਾਲ ਉੱਠਦੇ ਨੇ ਕਿ ਪੁਲਿਸ ਉਸ ਉਸ ਸਮੇਂ ਕਿੱਥੇ ਮੌਜੂਦ ਹੁੰਦੀ ਹੈ, ਕਿਉਂਕਿ ਅਜਿਹੀਆਂ ਜਦੋਂ ਘਟਨਾਵਾਂ ਵਾਪਰਦੀਆਂ ਨੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਬਣ ਜਾਂਦਾ ਹੈ। ਤੇ ਇਹ ਹੁਣ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਪਟਿਆਲਾ ਦੇ ਲਾਹੌਰੀ ਗੇਟ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਇਸ ਘਟਨਾ ਤੋਂ ਬਾਅਦ ਉਹ ਮੌਕੇ ਤੋਂ ਨੌਜਵਾਨ ਫਰਾਰ ਹੋ ਜਾਂਦੇ ਨੇ, ਪਰ ਉਹ ਨੌਜਵਾਨ ਕੌਣ ਸਨ, ਉਹਨਾਂ ਦੇ ਵੱਲੋਂ ਅਜਿਹੀ ਘਟਨਾ ਨੂੰ ਅੰਜਾਮ ਕਿਉਂ ਦਿੱਤਾ ਗਿਆ, ਇਸ ਦੇ ਬਾਰੇ ਪੁਲਿਸ ਨੇ ਅਜੇ ਕੋਈ ਵੀ ਖੁਲਾਸਾ ਨਹੀਂ ਕੀਤਾ। ਪਰ ਪੁਲਿਸ ਦਾ ਇਹ ਬਿਆਨ ਜ਼ਰੂਰ ਸਾਹਮਣੇ ਆਇਆ ਕਿ ਅਸੀਂ ਐਫ ਆਈ ਆਰ ਜ਼ਰੂਰ ਦਰਜ ਕਰ ਲਈ ਹੈ, ਪਰ ਉਹ ਨੌਜਵਾਨ ਕੌਣ ਨੇ ਉਹਨਾਂ ਨੂੰ ਅਜੇ ਵੀ ਕਾਬੂ ਨਹੀਂ ਕੀਤਾ ਗਿਆ। ਹਾਲਾਂਕਿ ਘਟਨਾ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਗਏ ਸੀ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਗੱਡੀਆਂ ਦੀ ਸ਼ਰੇਆਮ ਭੰਨਤੋੜ ਕੀਤੀ ਗਈ ਤੇ ਉਸ ਇਲਾਕੇ ਦੇ ਵਿੱਚ ਹੁਣ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ।
ਆ ਇਹਦੇ ਵਿੱਚ ਸਾਨੂੰ ਰਿਮਾਂਡ ਜਿਹੜਾ ਹੈ ਮਿਲਿਆ ਹੋਇਆ ਹੈ। ਰਿਮਾਂਡ ਦੇ ਵਿੱਚ ਹੁਣ ਪੁੱਛਗਿੱਛ ਹੋਊਗੀ ਵੀ ਇਹ ਅਸਲ ਕਹਾਣੀ ਕੀ ਆ। ਪਰ ਇਹਦੇ ਵਿੱਚ ਅਸੀਂ ਅ, ਦੋ ਬੰਦੇ ਤਾਂ ਬਾਈ ਨੇਮ ਪਰਚਾ ਦਿੱਤਾ ਹੋਇਆ ਆ ਤੇ ਅੱਠ ਦਸ ਜਾਣੇ ਜਿਹੜੇ ਹੈਗੇ ਆ ਅਣਪਛਾਤੇ ਵਿਅਕਤੀ ਆ, ਉਹਨਾਂ ਤੇ ਐਫ ਆਈ ਆਰ ਦਰਜ ਹੋਈ ਆ।
ਮੈਮ, ਕੀ ਲੱਗਦਾ ਵਾ ਰੰਜਿਸ਼ ਦੀ ਵਜ੍ਹਾ ਕੀ ਲੱਗਦੀ ਹੈ? ਕੋਈ ਪੁਰਾਣੀ ਰੰਜਿਸ਼ ਬਾਜੀ ਸੀ? ਕਿਸ ਤਰ੍ਹਾਂ?
ਇਹਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਸਾਹਮਣੇ ਆਇਆ ਵੀ ਇੱਕ ਕੋਈ ਚੌਂਕੀਦਾਰ ਆ, ਜਿਹੜੇ ਆ ਮੁੰਡਿਆਂ ਨੇ ਲੜਾਈ ਕੀਤੀ ਆ ਨਾ, ਇਹ ਥੋੜ੍ਹਾ ਜਿਹਾ ਮੇਰੇ ਸਾਹਮਣੇ ਧਿਆਨ 'ਚ ਆਇਆ ਵੀ ਇਹਨਾਂ ਦੀ ਕੋਈ ਕੁੜੀ ਆ ਜਿਨ੍ਹਾਂ ਦੀ ਲਵ ਮੈਰਿਜ ਦਾ ਕੋਈ ਚੱਕਰ ਆ, ਵੀ ਤੂੰ ਕਹਿੰਦਾ ਵੀ ਇਹਨਾਂ ਦੇ ਨਾਲ ਚੌਂਕੀਦਾਰ ਜਿਹੜਾ ਕਿਉਂ ਉੱਠਦਾ ਬੈਠਦਾ ਆ। ਥੋੜ੍ਹਾ ਜਿਹਾ ਇਹੀ ਸਾਹਮਣੇ ਆਇਆ, ਬਾਕੀ ਜਿਹੜਾ ਤਫਤੀਸ਼ ਦਾ ਇੱਕ ਪਾਰਟ ਆ ਉਸ ਤੋਂ ਬਾਅਦ ਹੀ ਸਾਹਮਣੇ ਆਊਗਾ ਵੀ ਅਸਲ ਕਹਾਣੀ ਕੀ ਆ।
ਟੋਟਲ ਕਿੰਨੇ ਬੰਦੇ ਮਤਲਬ ਦੇਖ ਲੱਗਿਆ ਪਤਾ ਜੀ ਉਹਨਾਂ ਦੇ ਨਾਲ ਸੀਗੇ ਜਿਹੜੇ ਤੁਸੀਂ ਕਹਿੰਦੇ ਦੋ ਬੰਦਿਆਂ ਦੇ ਬਾਈ ਨੇ ਪਰਚਾ?
ਬਾਕੀ ਅੱਠ ਕੁ ਜਾਣੇ ਹੋਰ ਆ ਜਿਨ੍ਹਾਂ ਤੇ ਅਣਪਛਾਤੇ ਵਿਅਕਤੀਆਂ ਤੇ ਐਫ ਆਈ ਆਰ ਦਰਜ ਹੋਈ।
ਹੁਣ ਮਤਲਬ ਉਹਨਾਂ ਦੇ ਅਰੈਸਟ ਦੀ ਕਾਰਵਾਈ ਚੱਲ ਰਹੀ ਹੈ ਪੁਲਿਸ ਵੱਲੋਂ?
ਹਾਂਜੀ, ਇਹਨਾਂ ਦੀ ਕਾਰਵਾਈ ਜਿਹੜੀ ਹੈ ਪੂਰੀ ਤਰੀਕੇ ਨਾਲ ਚੱਲ ਰਹੀ ਆ। ਇਹਨਾਂ ਦੀਆਂ ਅਸੀਂ ਲੋਕੇਸ਼ਨਾਂ ਪਾ ਕੇ ਦੇਖੀਆਂ ਜਿਹੜੀਆਂ ਕਿ ਹੁਸ਼ਿਆਰਪੁਰ ਦੀਆਂ ਆ ਰਹੀਆਂ ਆ, ਤੇ ਉਮੀਦ ਹੈ ਵੀ ਅਸੀਂ ਜਲਦੀ ਇਹਨਾਂ ਨੂੰ ਰਾਉਂਡ ਅਪ ਕਰ ਲਵਾਂਗੇ।
ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਕਿ ਅਹ, ਜਿਹੜਾ ਕਿ ਗੁੰਡਾਗਰਦੀ ਜ਼ਿਆਦਾ ਹੁੰਦੀ ਜਾ ਰਹੀ ਹੈ, ਕਿ ਛੋਟੀ ਛੋਟੀ ਗੱਲਾਂ ਨੂੰ ਲੈ ਕੇ ਲੜਾਈ ਹੋ ਰਹੀ ਹੈ, ਤੇ ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਨੂੰ ਲੱਗਦਾ ਗਰਮੀ ਉੱਦਾਂ ਵੀ ਜ਼ਿਆਦਾ ਆ ਤੇ ਇਹਨਾਂ ਦੇ ਦਿਮਾਗ ਨੂੰ ਵੀ ਜ਼ਿਆਦਾ ਗਰਮੀ ਚੜੀ ਹੋਈ ਆ, ਤੇ ਪੁਲਿਸ ਹੁਣ ਇੱਦਾਂ ਦੇ ਕੰਮਾਂ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੂਗੀ, ਖਾਸ ਕਰਕੇ ਮੈਂ ਤਾਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੂੰਗੀ। ਜੇ ਹੁਣ ਇੱਦਾਂ ਦਾ ਕੁਛ ਵਾਕਿਆ ਸਾਹਮਣੇ ਆਉਂਦਾ ਤੇ ਅਸੀਂ ਪੂਰੀ ਸਖਤੀ ਨਾਲ ਉਹਨਾਂ ਤੇ ਕਾਰਵਾਈ ਜ਼ਰੂਰ।